ਹੁਸ਼ਿਆਰਪੁਰ ਦੀ ਸਿੱਖ ਸੰਗਤ, ਜਿਨ੍ਹਾਂ ਨੇ ਕੌਮੀ ਇਨਸਾਫ਼ ਮੋਰਚੇ ਦਾ ਬੜਾ ਵੱਧ ਚੜ੍ਹ ਕੇ ਸਾਥ ਦਿੱਤਾ, ਲੋਕ ਉੱਥੇ ਆ ਕੇ ਮੋਰਚੇ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਰਹੇ ਨੇ। ਅੱਜ ਵੀ ਉੱਥੇ ਮੋਰਚੇ ਦੇ ਸਮੇਂ ਸਿਰ ਆਉਂਦੇ ਨੇ ਜਦੋਂ ਵੀ ਕਾਲ ਦਿੱਤੀ ਜਾਂਦੀ ਹੈ। ਮੋਰਚਾ ਬੜੀ ਅਖਲਾਕੀ ਮੰਗਾਂ ਨੂੰ ਲੈ ਕੇ ਲੱਗਾ ਹੋਇਆ ਹੈ, ਬੜੀ ਕਾਨੂੰਨੀ ਮੰਗਾਂ ਨੇ ਕਿ ਜਿਨ੍ਹਾਂ ਬੰਦੀ ਸਿੰਘਾਂ ਨੇ ਆਪਣੀ ਸਜ਼ਾ ਕੱਟ ਲਈ, ਉਹਨਾਂ ਨੂੰ ਬਾਹਰ ਛੱਡ ਦੇਣਾ ਚਾਹੀਦਾ। ਸਰਕਾਰ ਜਦੋਂ ਇਹਨਾਂ ਨੇ ਬਣਾਉਣੀ ਸੀ, ਖੁਦ ਜਿਹੜਾ ਮੁੱਖ ਮੰਤਰੀ ਆ, ਜਿਹੜੇ ਬੰਦੀ ਸਿੰਘਾਂ ਲਈ ਸੰਘਰਸ਼ ਕਰਦੇ ਸੀ, ਜਿੱਦਾਂ ਭਾਈ ਗੁਰਬਖਸ਼ ਸਿੰਘ, ਬਾਪੂ ਸੂਰਤ ਸਿੰਘ ਜੀ, ਉਹਨਾਂ ਕੋਲ ਜਾ ਕੇ ਬੇਨਤੀ ਕਰਦਾ ਸੀ ਕਿ ਤੁਸੀਂ ਸਾਡੀ ਸਰਕਾਰ ਬਣਵਾਓ ਪੰਜਾਬ 'ਚ, ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਮੇਰਾ ਹਰਾ ਪੈਨ ਉਹਨਾਂ ਦੀ ਰਿਹਾਈ ਲਈ ਚੱਲੇਗਾ, ਪੰਜਾਬ ਤੋਂ ਨਸ਼ਾ ਖਤਮ ਕਰਾਂਗੇ, ਪੰਜਾਬ ਤੋਂ ਗੈਂਗਵਾਰ ਖਤਮ ਕਰਾਂਗੇ। ਪਰ ਕਿਸੇ ਗੱਲ ਤੇ ਜਿਹੜਾ ਵਾ ਇਹ ਸਰਕਾਰ ਕਾਮਯਾਬ ਨਹੀਂ ਹੋਈ। ਖਾਸ ਕਰਕੇ ਇਹਨਾਂ ਦਾ ਇੱਕੋ ਹੀ ਮਕਸਦ ਸੀ ਆਮ ਆਦਮੀ ਪਾਰਟੀ ਦਾ ਕਿ ਅਸੀਂ ਸੱਤਾ ਤੇ ਕਾਬਜ਼ ਹੋਣਾ।
ਅਦਾਰਾ Jujhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਜੁਝਾਰ ਸਿੰਘ। ਦੋਸਤੋ, ਕੌਮੀ ਇਨਸਾਫ਼ ਮੋਰਚਾ ਮੋਹਾਲੀ ਵਿਖੇ ਮੋਰਚਾ ਜਿਹੜਾ ਆ ਸਿੰਘਾਂ ਵੱਲੋਂ ਜਿਹੜਾ ਸਾਂਭਿਆ ਜਾ ਰਿਹਾ ਹੈ। ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਲੱਗਿਆ ਗਿਆ। ਕੌਮੀ ਇਨਸਾਫ਼ ਮੋਰਚੇ ਦੇ ਜੀ ਮੈਂਬਰ ਸਾਡੇ ਨਾਲ ਅੱਜ ਮੌਜੂਦ ਨੇ। ਹੁਸ਼ਿਆਰਪੁਰ ਆਏ ਆ, ਸਿੱਖ ਸੰਗਤਾਂ ਨੂੰ ਅਪੀਲ ਕਰਨ ਆਏ ਆ। ਕੀ ਕਹਿਣਾ ਆ ਉਹਨਾਂ ਦਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ।
Jujhar Times ਤੇ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਜੀ ਭਾਈ ਸਾਹਿਬ।
ਅੱਜ ਸਰ ਤੁਸੀਂ ਹੁਸ਼ਿਆਰਪੁਰ ਵਿਸ਼ੇਸ਼ ਤੌਰ ਤੇ ਆਏ ਆ, ਕਿਸ ਮਸਲੇ ਲਈ ਆਏ ਹੋ?
ਦੇਖੋ ਜੀ, ਅੱਜ ਹੁਸ਼ਿਆਰਪੁਰ ਵਿਸ਼ੇਸ਼ ਤੌਰ ਤੇ ਆਉਣ ਦਾ ਦੋ ਮਕਸਦ ਨੇ। ਇੱਕ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਦੀ ਸਿੱਖ ਸੰਗਤ, ਜਿਨ੍ਹਾਂ ਨੇ ਕੌਮੀ ਇਨਸਾਫ਼ ਮੋਰਚੇ ਦਾ ਬੜਾ ਵੱਧ ਚੜ੍ਹ ਕੇ ਸਾਥ ਦਿੱਤਾ, ਉਹ ਦੂਰੋਂ ਦੂਰੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਜਿਹੜੇ ਨੌਜਵਾਨ, ਬਜ਼ੁਰਗ ਲੋਕ ਉੱਥੇ ਆ ਕੇ ਮੋਰਚੇ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਰਹੇ ਨੇ। ਅੱਜ ਵੀ ਉੱਥੇ ਮੋਰਚੇ ਦੇ ਸਮੇਂ ਸਿਰ ਆਉਂਦੇ ਨੇ ਜਦੋਂ ਵੀ ਕਾਲ ਦਿੱਤੀ ਜਾਂਦੀ ਆ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਚਿਹਰਿਆਂ ਨੂੰ ਨੰਗਿਆਂ ਕਰੀਏ ਜਾਂ ਉਹਨਾਂ ਚਿਹਰਿਆਂ ਬਾਰੇ ਲੋਕਾਂ ਨੂੰ ਵਾਕਫ ਕਰਾਈਏ ਜਿਹੜੇ ਪੰਥ ਦੋਸ਼ੀ ਨੇ। ਖਾਸ ਕਰਕੇ ਮੈਂ ਅੱਜ ਦੀ ਮੌਜੂਦਾ ਸਰਕਾਰ ਜਿਹੜੀ ਪੰਜਾਬ ਤੇ ਰਾਜ ਕਰ ਰਹੀ ਹੈ, ਆਮ ਆਦਮੀ ਪਾਰਟੀ, ਭਗਵੰਤ ਮਾਨ ਸਿੰਘ ਦੀ ਜਿਹੜੀ ਸਰਕਾਰ ਹੈ, ਉਹਦੇ ਬਾਰੇ ਦੱਸਣਾ ਚਾਹੁੰਦਾ ਕਿ 7 ਜਨਵਰੀ 2023 ਤੋਂ ਮੋਰਚਾ ਚੱਲ ਰਿਹਾ ਹੈ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ ਤੇ। ਮੋਰਚਾ ਬੜੀ ਅਖਲਾਕੀ ਮੰਗਾਂ ਨੂੰ ਲੈ ਕੇ ਲੱਗਾ ਹੋਇਆ ਹੈ, ਬੜੀ ਕਾਨੂੰਨੀ ਮੰਗਾਂ ਨੇ ਕਿ ਜਿਨ੍ਹਾਂ ਬੰਦੀ ਸਿੰਘਾਂ ਨੇ ਆਪਣੀ ਸਜ਼ਾ ਕੱਟ ਲਈ, ਉਹਨਾਂ ਨੂੰ ਬਾਹਰ ਛੱਡ ਦੇਣਾ ਚਾਹੀਦਾ।
ਅਤੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਇੱਕ ਠੋਸ ਕਾਨੂੰਨ ਦੀ ਜਿਹੜੀ ਆ ਪ੍ਰਾਵਧਾਨ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹਰ ਰੋਜ਼ ਹੀ ਕੋਈ ਨਾ ਕੋਈ ਪੰਜਾਬ ਦੇ ਵਿੱਚ ਬੇਅਦਬੀ ਦੀ ਘਟਨਾ ਸਾਹਮਣੇ ਆਉਂਦੀ ਆ। ਔਰ ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚ ਬੇਅਦਬੀ ਦੀ ਘਟਨਾ ਸਾਹਮਣੇ ਆਉਂਦੀ ਹੈ ਤੇ ਬੜਾ ਜਿਹੜਾ ਸਿੱਖ ਭਾਵਨਾਵਾਂ ਨੂੰ ਜਾਂ ਪੰਜਾਬੀਅਤ ਨੂੰ ਠੇਸ ਪਹੁੰਚਦੀ ਆ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਠੋਸ ਕਾਨੂੰਨ ਬਣੇ, ਪਰ ਜਿਹੜੀ ਸਰਕਾਰ ਇਸ 'ਚ ਜਿੰਨੀਆਂ ਵੀ ਸਰਕਾਰਾਂ ਆਈਆਂ, ਨਿਕੰਮੀਆਂ ਰਹੀਆਂ, ਨਹੀਂ ਬਣਾ ਸਕੀਆਂ। ਇਸ ਤਰ੍ਹਾਂ ਹੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਜਿਹਨੂੰ ਪੰਜਾਬ ਨੇ, ਪੰਜਾਬੀਅਤ ਨੇ, ਸਿੱਖਾਂ ਨੇ ਬੜਾ ਵੱਧ ਚੜ੍ਹ ਕੇ ਵੋਟਾਂ ਪਾ ਕੇ 92 ਐਮਐਲਏ ਦਿੱਤੇ, ਕੋਈ ਕਮੀ ਨਹੀਂ ਛੱਡੀ ਜਿਹੜੀ, ਖਾਸ ਕਰਕੇ ਐਨਆਰਆਈ ਵੀਰਾਂ ਨੇ ਜਿਹੜਾ ਬਹੁਤ ਵੱਡਾ ਫੰਡਿੰਗ ਦਿੱਤੀ ਇਹਨਾਂ ਨੂੰ, ਜਿਹਦੇ ਨਾਲ ਇਹ ਸਰਕਾਰ ਜਿਹੜੀ ਆਪਣੀ ਬਣਾ ਸਕੇ। ਇਹ ਜਦੋਂ ਸਰਕਾਰ ਜਦੋਂ ਇਹਨਾਂ ਨੇ ਬਣਾਉਣੀ ਸੀ, ਖੁਦ ਜਿਹੜਾ ਮੁੱਖ ਮੰਤਰੀ ਆ, ਜਿਹੜੇ ਬੰਦੀ ਸਿੰਘਾਂ ਲਈ ਸੰਘਰਸ਼ ਕਰਦੇ ਸੀ, ਜਿੱਦਾਂ ਭਾਈ ਗੁਰਬਖਸ਼ ਸਿੰਘ, ਬਾਪੂ ਸੂਰਤ ਸਿੰਘ ਜੀ, ਉਹਨਾਂ ਕੋਲ ਜਾ ਕੇ ਬੇਨਤੀ ਕਰਦਾ ਸੀ ਕਿ ਤੁਸੀਂ ਸਾਡੀ ਸਰਕਾਰ ਬਣਵਾਓ ਪੰਜਾਬ 'ਚ, ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਮੇਰਾ ਹਰਾ ਪੈਨ ਉਹਨਾਂ ਦੀ ਰਿਹਾਈ ਲਈ ਚੱਲੇਗਾ। ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਅਸੀਂ ਠੋਸ ਕਾਨੂੰਨ ਬਣਾਵਾਂਗੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲਿਆਂ ਤੇ ਬਹੁਤ ਜਲਦ ਕਾਰਵਾਈ ਕਰਾਂਗੇ, ਪੰਜਾਬ ਤੋਂ ਨਸ਼ਾ ਖਤਮ ਕਰਾਂਗੇ, ਪੰਜਾਬ ਤੋਂ ਗੈਂਗਵਾਰ ਖਤਮ ਕਰਾਂਗੇ। ਪਰ ਕਿਸੇ ਗੱਲ ਤੇ ਜਿਹੜਾ ਵਾ ਇਹ ਸਰਕਾਰ ਕਾਮਯਾਬ ਨਹੀਂ ਹੋਈ, ਨਾ ਇਹਨਾਂ ਨੇ ਨੀਤੀ ਕੀਤੀ। ਖਾਸ ਕਰਕੇ ਇਹਨਾਂ ਦਾ ਇੱਕੋ ਹੀ ਮਕਸਦ ਸੀ ਆਮ ਆਦਮੀ ਪਾਰਟੀ ਦਾ ਕਿ ਅਸੀਂ ਸੱਤਾ ਤੇ ਕਾਬਜ਼ ਹੋਣਾ, ਜੋ ਇਹ ਜਿਹੜਾ ਵਾ ਜੁਮਲੇਬਾਜ਼ੀ ਕਰਕੇ ਸੱਤਾ ਤੇ ਕਾਬਜ਼ ਨੇ। ਹੁਣ ਇਸ ਪਾਰਟੀ ਦਾ ਪਿਛੋਕੜ ਕੀ ਆ? ਪਿਛੋਕੜ ਇਹ ਆ ਕਿ ਕਾਂਗਰਸ ਪਾਰਟੀ ਦੇ ਖਿਲਾਫ, ਉਹਨਾਂ ਦੀ ਕਰਪਸ਼ਨ ਦੇ ਖਿਲਾਫ ਇੱਕ ਅੰਨਾ ਹਜ਼ਾਰੇ ਨਾਮ ਦਾ ਸੱਜਣ ਤੇ ਇੱਕ ਟੀਮ ਜੰਤਰ ਮੰਤਰ ਤੇ ਮੋਰਚਾ ਚਲਾਉਂਦੀ ਹੈ, ਅੰਦੋਲਨ ਚਲਾਉਂਦੀ ਹੈ, ਬੜਾ ਤਕੜਾ ਜਨਤਕ ਅੰਦੋਲਨ ਹੁੰਦਾ, ਜਿਹਦੇ ਚੋਂ ਇੱਕ ਇਹ ਪਾਰਟੀ ਨਿਕਲਦੀ ਹੈ। ਇਹ ਪਾਰਟੀ ਨਿਕਲਣ ਤੋਂ ਬਾਅਦ ਜਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੀ ਹੈ, ਜਿਹੜੀ ਆਪ ਕੋਈ ਡੈਮੋਕ੍ਰੇਸੀ ਅਡਾਪਟ ਨਹੀਂ ਕਰ ਪਾਈ, ਇਸ ਪਾਰਟੀ ਦਾ ਕੋਈ ਪੋਲੀਟੀਕਲ ਸਟਰਕਚਰ ਨਹੀਂ ਬਣ ਪਾਇਆ। ਪਿਛਲੇ 15-20 ਸਾਲ ਤੋਂ ਇਹਦਾ ਇੱਕੋ ਹੀ ਸੁਪਰੀਮੋ ਆ, ਡਿਕਟੇਟਰਸ਼ਿਪ ਦੇ ਤੌਰ ਤੇ ਕਨਵੀਨਰ ਹੈਗਾ। ਸੋ ਇਹ ਇਹਨਾਂ ਦੀਆਂ ਪਾਲਿਸੀਆਂ ਨੇ। ਦੂਜਾ, ਖੁਦ ਕਰਪਸ਼ਨ 'ਚ ਫਸੇ, ਆਮ ਆਦਮੀ ਪਾਰਟੀ ਬਣਾ ਕੇ 45-45 ਕਰੋੜ ਰੁਪਈਆ ਸਰਕਾਰੀ ਰਿਹਾਇਸ਼ਾਂ ਤੇ ਖਰਚ ਕੀਤਾ। ਫਿਰ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਕਰਪਸ਼ਨ ਕੱਟਰ ਜਿਹੜੇ ਇਮਾਨਦਾਰ ਆ, ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਆ, ਉਹ ਖੁਦ ਉਹਨਾਂ ਦੇ ਮੰਤਰੀ ਸੰਤਰੀ ਜਿਹੜੇ ਜੇਲ੍ਹਾਂ 'ਚ ਗਏ, ਸ਼ਰਾਬ ਘੁਟਾਲੇ ਕੀਤੇ, ਹੋਰ ਕਈ ਤਰ੍ਹਾਂ ਦੇ ਘੁਟਾਲੇ ਕੀਤੇ।
ਇਹ ਘੁਟਾਲਿਆਂ ਵਾਲੀ ਪਾਰਟੀ ਜਿਹੜਾ ਵਾ ਹੁਣ ਇੱਥੇ ਤੱਕ ਡਿੱਗ ਗਈ ਆ ਕਿ ਜਿਹੜੀ ਦੂਜੀਆਂ ਪਾਰਟੀਆਂ ਦੇ ਖਿਲਾਫ, ਜਿਨ੍ਹਾਂ ਦੇ ਖਿਲਾਫ ਅੰਦੋਲਨ ਚੱਲਦੇ ਸਨ, ਉਹਨਾਂ ਦੇ ਕੈਂਡੀਡੇਟ ਜਿਹੜੇ ਬਦਨਾਮ ਨੇ ਜਾਂ ਜਿਨ੍ਹਾਂ ਤੇ ਕਰਪਸ਼ਨ ਦੇ ਦੋਸ਼ ਨੇ, ਉਹਨਾਂ ਨੂੰ ਜਿਹੜਾ ਸਰੋਪਾ ਪਾ ਕੇ ਤੇ ਦੁੱਧ ਚਿੱਟਾ ਕਰਕੇ ਉਹਨਾਂ ਨੂੰ ਆਪਣੇ ਕੈਂਡੀਡੇਟ ਐਲਾਨ ਰਹੇ ਆ। ਇਸ ਕਰਕੇ ਹੁਸ਼ਿਆਰਪੁਰ ਦੀ ਮੈਂ ਸਿੱਖ ਸੰਗਤ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਤੁਹਾਡੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਜਿਹੜੇ ਚਿਹਰੇ ਨੇ ਜਾਂ ਜਿਨ੍ਹਾਂ ਨੂੰ ਸੀਟ ਮਿਲੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਬੜੇ ਗੰਭੀਰ ਇਲਜ਼ਾਮ ਨੇ। ਉਹਨਾਂ ਦੇ ਇਲਜ਼ਾਮ ਇਹ ਨੇ ਕਿ ਜਿਹੜੇ ਗਰੀਬ ਪਰਿਵਾਰਾਂ ਦੇ, ਦਲਿਤ ਪਰਿਵਾਰਾਂ ਦੇ ਮਕਾਨਾਂ ਦੇ ਉਸਾਰੀ ਵਾਸਤੇ ਜੋ ਫੰਡ ਆਉਂਦਾ ਹੈ ਸਰਕਾਰ ਵੱਲੋਂ, ਉਹ ਫੰਡ ਦੀ ਜਿਹੜੀ ਹੈ ਕਰੋੜਾਂ ਨਹੀਂ ਅਰਬਾਂ ਰੁਪਈਆਂ 'ਚ ਦੁਰਵਰਤੋਂ ਇਸ ਸੱਜਣ ਨੇ ਕੀਤੀ ਹੈ, ਡਾਕਟਰ ਰਾਜ। ਇਹਨੇ ਪੰਚਾਇਤੀ ਪੈਸੇ ਜਿਹੜੇ ਆ ਪਿਛਲੀ ਇਲੈਕਸ਼ਨ ਦੇ ਵਿੱਚ ਬੋਗਸ ਤਰੀਕੇ ਦੇ ਨਾਲ, ਬਗੈਰ ਕਿਸੇ ਸੈਂਕਸ਼ਨ ਤੋਂ, ਬਗੈਰ ਕਿਸੇ ਸਰਕਾਰ ਦੀ ਮਨਜ਼ੂਰੀ ਤੋਂ ਜਿਹੜੇ ਚੈੱਕ ਵੰਡ ਦਿੱਤੇ, ਜਿਹੜੇ ਚੈੱਕਾਂ ਦਾ ਜਿਹੜਾ ਕੋਈ ਹਿਸਾਬ ਕਿਤਾਬ ਨਹੀਂ, ਸਿਰਫ ਇਸ ਕਰਕੇ ਕਿ ਮੈਂ ਆਪਣੀ ਸੱਤਾ ਤੇ ਹਾਜ਼ਰ ਹੋ ਜਾਂ। ਜਦੋਂ ਇਹ ਕੇਸ ਜਦੋਂ ਕਰਪਸ਼ਨ ਦਾ ਉਠਾਇਆ ਗਿਆ, ਖੁਦ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਾਂ ਅਹੁਦੇਦਾਰਾਂ ਵੱਲੋਂ ਇਹ ਗੱਲ ਉਠਾਈ ਗਈ ਤੇ ਇਹਦੀ ਇਨਕੁਆਇਰੀ ਬੈਠੀ, ਜਿਸ 'ਚ ਇਹ ਦੋਸ਼ੀ ਸਿੱਧ ਹੋਇਆ, ਤੇ ਉਸ ਦੋਸ਼ ਤੋਂ ਕਲੀਨ ਚਿੱਟ ਲੈਣ ਲਈ ਇਹਨੂੰ ਜਿਹੜਾ ਵਾ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਚੰਗੀਆਂ ਲੱਗਣ ਲੱਗ ਗਈਆਂ ਕਿ ਬਚਾਅ ਤੇ ਆਪਣੀ ਜਾਨ ਦਾ ਕਰਨਾ ਸੀ ਕਿ ਜੇਲ੍ਹ 'ਚ ਨਾ ਜਾਣਾ ਪਵੇ, ਤੇ ਉਹ ਵੀ ਬੜੇ ਚੰਗੇ ਨੇ ਜਿਹੜੇ ਕਹਿੰਦੇ ਅਸੀਂ ਬੜੇ ਇਮਾਨਦਾਰ ਆ, ਉਹਨਾਂ ਨੇ ਇਹਨੂੰ ਸਰੋਪਾ ਪਾ ਕੇ ਤੇ ਆਹ ਸੀਟ ਦਿੱਤੀ ਆ। ਸੋ ਇਹ ਸਾਰੇ ਜੁਮਲੇਬਾਜ਼ੀ ਆ। ਅਸੀਂ ਸਿੱਖ ਸੰਗਤ ਨੂੰ ਬੇਨਤੀ ਕਰਦੇ ਆ, ਤੁਸੀਂ ਜਿਹੜਾ ਆਪਣਾ ਵੋਟ ਜਿਹਨੂੰ ਮਰਜ਼ੀ ਪਾਓ, ਪਰ ਆਹ ਜਿਹੜੇ ਬੰਦੇ ਜਿਨ੍ਹਾਂ ਦਾ ਅਸੀਂ ਤੁਹਾਨੂੰ ਬੈਕਗ੍ਰਾਉਂਡ ਦੱਸ ਰਹੇ ਆ, ਇਹਨਾਂ ਤੋਂ ਸੁਚੇਤ ਰਹੋ। ਸੋ ਜਿਹੜੀ ਰਾਜਨੀਤੀ ਆ, ਉਹ ਇਹ ਲੋਕ ਇਸ ਤਰੀਕੇ ਦੀ ਖੇਲ ਰਹੇ ਨੇ ਕਿ ਲੋਕਾਂ ਦੀਆਂ ਭਾਵਨਾਵਾਂ ਕਿਸੇ ਬੰਨੇ ਵੀ ਨਹੀਂ ਦੇਖਦੇ, ਕੋਈ ਕਦਰ ਕੀਮਤ ਨਹੀਂ ਹੈਗੀ ਭਾਵਨਾਵਾਂ ਦੀ। ਅਸੀਂ ਆਪਣੇ ਆਪ ਨੂੰ ਦੇਖਣਾ ਹੈ ਕਿ ਸਾਡੇ ਪੈਰਾਮੀਟਰ ਤੇ ਕੌਣ ਹੈਗਾ। ਇਸ ਕਰਕੇ ਸਿੱਖ ਸੰਗਤ ਨੂੰ, ਖਾਸ ਕਰਕੇ ਹੁਸ਼ਿਆਰਪੁਰ ਦੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਜਿਹੜੇ ਇਹ ਕੈਂਡੀਡੇਟ ਨੇ ਇਹਨਾਂ ਦੀ ਆਮ ਆਦਮੀ ਪਾਰਟੀ ਦੇ, ਉਹਨਾਂ ਤੋਂ ਜਿੰਨਾ ਪਰਹੇਜ਼ ਕੀਤਾ ਜਾਵੇ ਕਰਨਾ ਚਾਹੀਦਾ। ਹੋਰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ, ਇਲਾਕੇ ਦੇ ਲੋਕਾਂ ਨੂੰ ਇਹਨਾਂ ਦੀ ਇਹ ਜਿਹੜੀ ਗੱਲ ਬਾਰੇ ਦੱਸਣਾ ਚਾਹੀਦਾ। ਹੁਸ਼ਿਆਰਪੁਰ ਦੀ ਸਿੱਖ ਸੰਗਤ ਦੇ ਨੌਜਵਾਨ ਜਿਹੜੇ ਸਾਡੇ ਨਾਲ ਮੋਰਚੇ ਨਾਲ ਅਟੈਚ ਨੇ, ਉਹਨਾਂ ਨੇ ਬੇਨਤੀ ਕੀਤੀ ਸੀ ਕਿ ਇਹ ਗੱਲ ਨੂੰ ਅਸੀਂ ਜਗਜ਼ਾਹਿਰ ਕਰਨਾ ਚਾਹੀਦਾ ਹੈ, ਸੰਗਤ ਨੂੰ ਬਚਾਉਣਾ ਚਾਹੀਦਾ ਹੈ ਇਸ ਕਰਪਟ ਲੀਡਰ ਤੋਂ। ਤੇ ਅੱਜ ਅਸੀਂ ਉਹਨਾਂ ਦੇ ਸੱਦੇ ਤੇ ਆਏ ਹਾਂ। ਉਹਨਾਂ ਨੇ ਅਗਲੇ ਪ੍ਰੋਗਰਾਮ ਮਾਰਚ ਦੇ ਰੂਪ 'ਚ ਰੱਖੇ ਨੇ, ਵੱਖ-ਵੱਖ ਜ਼ਿਲ੍ਹੇ ਜਿਹੜੇ ਕਨਸਟੀਚੁਐਂਸੀਜ਼ 'ਚ ਜਾ ਕੇ ਉਹ ਸਿੱਖ ਸੰਗਤ ਨੂੰ ਪ੍ਰਚਾਰ ਕਰਨਗੇ ਬੰਦੀ ਸਿੰਘਾਂ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਦੇ ਬਾਰੇ ਔਰ ਖਾਸ ਕਰਕੇ ਇਸ ਕਰਪਟ ਕੈਂਡੀਡੇਟ ਬਾਰੇ ਕਿ ਇਸ ਕੈਂਡੀਡੇਟ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਬਾਕੀ ਸੰਗਤ ਆਪ ਬੜੀ ਸਮਝਦਾਰ ਹੈ, ਉਹ ਜੋ ਉਹਨਾਂ ਨੂੰ ਜਿਹੜਾ ਕੈਂਡੀਡੇਟ ਚੰਗਾ ਲੱਗਦਾ ਹੈ, ਉਹਨਾਂ ਨੂੰ ਵੋਟਾਂ ਪਾ ਦੇਣ।
ਜਿੱਦਾਂ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਆ, ਪਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਸੈਂਟਰ ਸਰਕਾਰ ਨੇ ਜਿਹੜਾ ਉਹਨਾਂ ਨੂੰ ਰਿਹਾ ਕਰਨਾ ਆ। ਜਿਹੜੀ ਸੈਂਟਰ ਸਰਕਾਰ ਆ, ਉਹ ਪੰਜਾਬ ਸਰਕਾਰ ਤੇ ਕਹਿ ਰਹੀ ਆ ਵੀ ਤੁਹਾਡੀ ਪੰਜਾਬ ਸਰਕਾਰ ਜਿਹੜੀ ਆ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦੀ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਜੁਮਲੇਬਾਜ਼ੀਆਂ ਨੇ, ਇਹ ਝੂਠ ਆ, ਫਰੇਬ ਆ। ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸ ਦਿੰਦਾ, ਐਕਸ ਪੀਐਮ ਰਾਜੀਵ ਗਾਂਧੀ ਦਾ ਅਸੈਸੀਨੇਸ਼ਨ ਹੁੰਦਾ ਹੈ ਤਮਿਲਨਾਡੂ ਦੇ ਵਿੱਚ। ਤਮਿਲਨਾਡੂ ਦੇ ਸੱਤ ਬੰਦੇ ਸੀ, ਸੇਮ ਕੇਸ ਆ ਬੰਬ ਬਲਾਸਟ, ਉਧਰ ਵੀ ਸੱਤ ਬੰਦੇ ਨੇ, ਇੱਧਰ ਵੀ ਬੇਅੰਤ ਸਿੰਘ ਮਰਡਰ ਕੇਸ 'ਚ ਵੀ ਸੱਤ ਬੰਦੇ ਨੇ। ਉਹ ਬੰਦੇ ਰਿਹਾ ਹੋ ਗਏ ਨੇ 27 ਸਾਲ ਬਾਅਦ। ਕਿੱਦਾਂ ਰਿਹਾ ਹੋਏ ਨੇ, ਸਿੱਖ ਸੰਗਤ ਇਸ ਗੱਲ ਨੂੰ ਸਮਝੇ। ਤਮਿਲਨਾਡੂ ਦੀ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਮਤਾ ਪੈਂਦਾ ਹੈ ਉਹਨਾਂ ਦੇ ਐਮਐਲਏ ਵੱਲੋਂ ਕਿ ਇਹਨਾਂ ਨੇ ਲੋੜ ਤੋਂ ਵੱਧ ਸਜ਼ਾ ਕੱਟ ਲਈ, ਇਹਨਾਂ ਨੂੰ ਇਨਸਾਨੀਅਤ ਦੇ ਤੌਰ ਤੇ, ਹਿਊਮਨਟੇਰੀਅਨ ਰਾਈਟ ਦੇ ਤੌਰ ਤੇ ਇਹਨਾਂ ਨੂੰ ਜਿਹੜਾ ਰਿਹਾ ਕਰ ਦੇਣਾ ਚਾਹੀਦਾ। ਉਹ ਮਤਾ ਪੈਂਦਾ ਹੈ, ਉਸ ਤੋਂ ਬਾਅਦ ਸੁਪਰੀਮ ਕੋਰਟ ਜਾਂਦੇ ਨੇ, ਸੁਪਰੀਮ ਕੋਰਟ ਉਹਨਾਂ ਨੂੰ ਹਿਊਮਨਟੇਰੀਅਨ ਗਰਾਊਂਡ ਤੇ ਛੱਡ ਦਿੰਦਾ। ਤੇ ਭਗਵੰਤ ਸਿੰਘ ਮਾਨ ਕੋਲ 92 ਐਮਐਲਏ ਨੇ, ਇਹਨਾਂ ਨੂੰ ਕੀ ਸੱਪ ਲੜਿਆ ਕਿ ਇਹਨਾਂ ਨੂੰ ਇਹ ਗੱਲ ਨਹੀਂ ਦਿਖਦੀ ਕਿ ਅਸੀਂ ਵੀ ਇੱਕ ਮਤਾ ਪਾਈਏ ਤੇ ਸਾਡੇ ਜਿਹੜੇ ਬੰਦੀ ਸਿੰਘ ਨੇ 30 30, 32 32 ਸਾਲਾਂ ਤੋਂ ਵੱਖਰੀਆਂ ਵੱਖਰੀਆਂ ਪੰਜਾਬ ਦੀਆਂ ਤੇ ਹੋਰ ਸੂਬਿਆਂ ਦੀਆਂ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਰਿਹਾ ਕਰਾਈਏ। ਸੋ ਇਹ ਤੇ ਝੂਠ ਹੈਗਾ ਕਿ ਜਿਹੜਾ ਉਹ ਅੜਿੱਕਾ ਬੰਦੀ ਸੈਂਟਰ। ਤੁਸੀਂ ਕੀ ਕਦਮ ਕੀਤਾ? ਤੁਸੀਂ ਕੋਈ ਮਤਾ ਪਾਇਆ? ਤੁਸੀਂ ਕੋਈ ਹਾਂ ਦਾ ਨਾਅਰਾ ਮਾਰਿਆ? ਤੁਸੀਂ ਤੇ ਝੂਠ ਬੋਲਦੇ ਰਹੇ ਸਿੱਖ ਸੰਗਤ ਨੂੰ ਕਿ ਅਸੀਂ ਰਿਹਾ ਕਰਾਵਾਂਗੇ। ਦੂਜੀ ਗੱਲ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ ਦਾ ਜਿਹੜਾ ਦਿੱਲੀ ਦਾ ਕੇਸ ਆ, 2019 'ਚ ਜਿਹੜਾ ਵਾ ਸੈਂਟਰਲ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਪਾਸ ਕੀਤਾ, ਜਿਹਦੇ 'ਚ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਦਾ ਨਾਮ ਹੈ ਕਿ ਸੈਂਟਰਲ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੈ ਜੇ ਦਿੱਲੀ ਦੀ ਸਰਕਾਰ ਛੱਡ ਦੇ। 2019 ਤੋਂ 2024 ਆ ਗਿਆ, ਅੱਜ ਤੱਕ ਨਹੀਂ ਛੱਡਿਆ। ਇਸ ਕਰਕੇ ਨਹੀਂ ਛੱਡ ਰਹੇ ਕਿ ਸਾਡਾ ਕੀ ਜਿਹੜਾ ਵਾ ਡਿਸਕ੍ਰਿਮੀਨੇਸ਼ਨ ਕਰਨਾ ਸਿੱਖਾਂ ਨਾਲ, ਸਾਡਾ ਹਿੰਦੂ ਵੋਟ ਬੈਂਕ ਨਾ ਨਾਰਾਜ਼ ਹੋ ਜੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇੱਥੋਂ ਸਾਬਤ ਹੁੰਦਾ ਹੈ ਕਿ ਕੇਜਰੀਵਾਲ ਤੇ ਉਹਦੀ ਪਾਰਟੀ ਜਿਹੜਾ ਵਾ ਸਿੱਖਾਂ ਦੇ ਨਾਲ ਕੋਈ ਭਲਾ ਨਹੀਂ ਕਰਨਾ ਚਾਹੁੰਦੀ, ਉਹ ਵਿਤਕਰਾ ਕਰਦੇ ਨੇ ਔਰ ਕੋਈ ਜਿਹੜੀ ਇਹ ਕਾਨੂੰਨ ਅਮਨ ਦੀ ਗੱਲ ਨਹੀਂ ਕਰਦੇ। ਸੋ ਇਸ ਕਰਕੇ ਇਹ ਸਰਾਸਰ ਝੂਠ ਆ ਕਿ ਸੈਂਟਰ ਅੜਿੱਕਾ ਬੰਦ ਹੈ। ਜੇ ਸੈਂਟਰ ਅੜਿੱਕਾ ਬੰਦ ਹੈ ਤਾਂ ਤੁਸੀਂ ਤੇ ਕਦਮ ਪੁੱਟ ਕੇ ਦਿਖਾਓ, ਫਿਰ ਅਸੀਂ ਸੈਂਟਰ ਨੂੰ ਵੀ ਦੇਖ ਲਾਂਗੇ। ਅਸੀਂ ਤੇ ਸੈਂਟਰ ਨੂੰ ਵੀ ਕਹਿੰਦੇ ਆ ਕਿ ਜੇ ਤੁਸੀਂ ਅੜਿੱਕਾ ਬੰਦ, ਪਹਿਲਾਂ ਤੇ ਉਹ ਇੱਕ ਗੱਲ ਦਾ ਜਵਾਬ ਪੁੱਛਦੇ ਨੇ ਕਿ ਤੁਹਾਡੀ ਸਟੇਟ ਨੇ ਕੀ ਕੀਤਾ? ਸਟੇਟ ਤੇ ਰਿਪੋਰਟ ਇੱਥੇ ਤੱਕ ਨਹੀਂ ਦਿੰਦੀ ਕਿ ਜਗਤਾਰ ਸਿੰਘ ਹਵਾਰਾ ਜਿਹੜਾ ਦਿੱਲੀ ਦੀ ਜੇਲ੍ਹ 'ਚ ਬੰਦ ਆ, ਉਹਨੂੰ ਪੰਜਾਬ 'ਚ ਟ੍ਰਾਂਸਫਰ ਕਰਨ ਲਈ ਹੱਥ ਖੜ੍ਹੇ ਕਰ ਲੈਂਦੇ ਭਗਵੰਤ ਮਾਨ ਹੋਣੀਂ। ਸੋ ਜੇ ਇਹ ਟ੍ਰਾਂਸਫਰ ਨਹੀਂ ਕਰ ਸਕਦੇ, ਬੰਦੇ ਕਿੱਥੋਂ ਰਿਹਾ ਕਰਨਗੇ? ਇਹਨਾਂ ਦੀ ਅਖਲਾਕੀ ਤੌਰ ਤੇ ਇਹਨਾਂ ਦੀ ਮੌਤ ਹੋ ਚੁੱਕੀ ਆ। ਇਹਨਾਂ ਜਿਹੜੇ ਮੁਰਦਿਆਂ ਲੋਕਾਂ ਤੋਂ ਕੋਈ ਆਸ ਨਹੀਂ ਕਰਨੀ ਚਾਹੀਦੀ। ਹੋਰ ਕੋਈ ਜਿਹੜਾ ਸੰਗਤ ਨੂੰ ਵਿਕਲਪ ਲੱਭਣਾ ਚਾਹੀਦਾ।